ਕਾਕਾ ਸਿੰਘ ਜੀ ਕੋਟੜਾ, ਉਹ ਆਪਦੇ ਨਾਲ ਗੱਲ ਸਾਂਝੀ ਕਰਨ।
ਪੰਡਾਲ ਦੇ ਵਿੱਚ ਬੈਠੇ ਸਾਡੇ ਕਿਸਾਨ ਦੋਸਤੋ ਤੇ ਦੋਨੇ ਫੋਰਮਾਂ ਦੀ ਲੀਡਰਸ਼ਿਪ, ਖਾਸ ਕਰਕੇ ਸਾਡੀਆਂ ਭੈਣਾਂ, ਮਾਵਾਂ ਤੇ ਨੌਜਵਾਨ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰੇ ਅੱਜ ਇਸ ਇਸ਼ੂ ਤੇ ਬੋਲੇ ਨੇ ਕਿ ਅੱਜ ਦੀ ਕਿਸਾਨ ਮਹਾਂ ਪੰਚਾਇਤ ਅਸੀਂ ਕਿਉਂ ਕਰ ਰਹੇ ਹਾਂ। ਅਸੀਂ ਪਹਿਲਾਂ ਵੀ ਮੋਰਚੇ ਦੇ 100 ਦਿਨ ਤੇ ਵੀ ਇਕੱਠ ਕੀਤਾ, 200 ਦਿਨ ਤੇ ਵੀ ਇਕੱਠ ਕੀਤਾ। ਕੱਲ ਉਹ ਸਟੇਟ ਦੇ ਵਿੱਚ ਇਕੱਠ ਕਰਕੇ ਆਏ ਆ ਜਿੱਥੇ ਬੀਜੇਪੀ ਦੀ ਸਰਕਾਰ ਹੈ ਰਾਜਸਥਾਨ ਦੇ ਵਿੱਚ, ਉੱਥੇ ਵੀ ਬਹੁਤ ਵੱਡਾ ਇਕੱਠ ਸੀ। ਇਸ ਗੱਲ ਤੋਂ ਮੈਂ ਉਧਰ ਨਾ ਜਾਵਾਂ। ਜਿੰਨੇ ਸਾਡੇ ਇੰਦਰਜੀਤ ਘਣੀਏ ਜੀ ਨੇ ਗੱਲ ਕੀਤੀ ਹੈ, ਤਾਂ ਜਿੰਨੇ ਮੈਨੂੰ ਸਾਹਮਣੇ ਜਿੰਨੇ ਇਤਰਾਜ਼ ਹੀ ਆਉਣੇ ਸੀ, ਲਾਜ਼ਮੀ ਹੈ, ਸੁਭਾਵਿਕ ਹੈ, ਮੇਰੇ ਕੋਲੇ ਆਏ ਆ। ਪਹਿਲਾਂ ਤਾਂ ਮੈਂ ਸਾਡੇ ਸਾਰੇ ਹੀ ਜ਼ਿਲ੍ਹੇ ਪ੍ਰਧਾਨਾਂ ਤੇ ਜਨਰਲ ਸਕੱਤਰਾਂ ਤੋਂ, ਜਿਹਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਕਿਸਾਨਾਂ ਨੂੰ, ਸਾਡੀਆਂ ਭੈਣਾਂ ਨੂੰ ਇੱਥੇ ਲੈ ਕੇ ਆਏ, ਉਹਨਾਂ ਤੋਂ ਮਾਫੀ ਚਾਹੁੰਦਾ। ਦੂਜੀ, ਸਾਡੀ ਪੰਜਾਬ ਦੀ ਸਾਰੀ ਲੀਡਰਸ਼ਿਪ ਮੇਰੇ ਮੂਹਰੇ ਬੈਠੀ ਹੈ। ਸਾਡੇ ਪੰਜਾਬ ਦੇ ਵਿੱਤ ਸਕੱਤਰ ਮਾਨ ਸਿੰਘ ਰਾਜਪੁਰਾ, ਸਾਡੇ ਬਹੁਤ ਹੀ ਸਤਿਕਾਰਯੋਗ ਮੇਹਰ ਸਿੰਘ ਥੇੜੀ ਜੀ, ਸਾਡੇ ਪ੍ਰੈਸ ਸਕੱਤਰ ਨੇ ਪੰਜਾਬ ਦੇ। ਅਸੀਂ ਕਿਸੇ ਨੂੰ ਵੀ ਨਹੀਂ ਬੁਲਾ ਸਕੇ। ਵੱਡੇ ਪੱਧਰ ਤੇ ਸਾਡੀਆਂ ਭੈਣਾਂ ਪਿੰਡਾਂ ਦੇ ਵਿੱਚੋਂ ਆਈਆਂ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ ਉਹਨਾਂ ਦੀ ਲਿਸਟ ਪਹੁੰਚਾਉਣਾ ਚਾਹੁੰਦਾ ਸੀ, ਉਹ ਲਿਸਟ ਵੀ ਨਹੀਂ ਪੜ੍ਹੀ ਗਈ। ਇਹ ਸਾਰਿਆਂ ਤੋਂ ਮੈਂ ਮਾਫੀ ਚਾਹੁੰਦਾ। ਜਦੋਂ ਸਾਂਝੀਆਂ ਸਟੇਜਾਂ ਹੋਣ, ਜਦੋਂ ਦੋਨਾਂ ਫੋਰਮਾਂ ਦੀਆਂ ਸਟੇਜਾਂ ਹੋਣ, ਉਦੋਂ ਜਾਬਤੇ 'ਚ ਰਹਿਣਾ ਜ਼ਰੂਰੀ ਹੁੰਦਾ। ਮੈਂ ਇਸ ਕਰਕੇ ਸਾਰਿਆਂ ਤੋਂ ਹੀ ਮਾਫੀ ਚਾਹੁੰਦਾ। ਸਾਡੇ ਸਾਹਮਣੇ ਉਹ ਭਰਾ ਬੈਠੇ ਨੇ ਜਿਹੜੇ ਫੌਜੀ ਵੀਰ ਉਹ ਸਥਿਤੀ ਦੇ ਵਿੱਚ ਇੱਥੇ ਜਦੋਂ ਡੱਲੇਵਾਲ ਸਾਹਿਬ ਨੂੰ ਇਹ ਲੱਗਦਾ ਸੀ ਆਪਾਂ ਨੂੰ ਵੀ ਕਿਸੇ ਵੇਲੇ ਵੀ ਪੁਲਿਸ ਇੱਥੋਂ ਚੱਕ ਕੇ ਲਿਜਾ ਸਕਦੀ ਆ, ਇਹਨਾਂ ਦੀ ਦਿਨ ਰਾਤ ਦਾ ਪਹਿਰਾ, ਸਾਡੇ ਉਹ ਨੌਜਵਾਨ ਜਿਹੜੇ ਆਪਦੇ ਕੰਮ ਧੰਦੇ ਛੱਡ ਕੇ ਰਾਤ ਨੂੰ ਇੱਥੇ ਪਹਿਰਾ ਦੇ ਰਹੇ ਨੇ। 54 ਦਿਨ ਸਾਡੇ ਯਾਦ ਹੈ, 54 ਦਿਨ ਦਿਨ ਰਾਤ ਇੱਥੇ। ਉਦੋਂ ਵੀ ਲੱਗਦਾ ਸੀ ਵੀ ਇੱਧਰ ਫੌਜ ਆ ਗਈ, ਇੱਧਰ ਸੀਆਰਪੀ ਆ ਗਈ, ਕਿਸੇ ਵੇਲੇ ਵੀ ਡੱਲੇਵਾਲ ਸਾਹਿਬ ਨੂੰ ਇੱਥੇ ਠਾ ਕੇ ਲਿਜਾ ਸਕਦੇ ਨੇ। ਤਾਂ ਉਹ ਸਥਿਤੀਆਂ ਦੇ ਵਿੱਚ ਦੀ ਮੈਂ ਉਹ ਸਾਰੀਆਂ ਹਸਤੀਆਂ ਤੋਂ ਹੀ ਮਾਫੀ ਚਾਹੁੰਦਾ।
ਬਹੁਤ ਸਾਨੂੰ ਲੈਟਰ ਆਏ, ਸਾਡੇ ਦੋਨੇ ਫੋਰਮਾਂ ਦੀਆਂ ਇਹ ਮੰਗਾਂ ਤੇ ਸਪੋਰਟ ਦੇ ਵਿੱਚ ਮੰਗ ਪੱਤਰ ਭੇਜੇ, ਲੈਟਰ ਭੇਜੇ। ਉਹ ਬਹੁਤ ਸਾਡੇ ਪਾਸੇ ਬੈਠੇ ਨੇ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ, ਉਹਨਾਂ ਦਾ ਵੀ ਟਾਈਮ ਨਹੀਂ ਲੈ ਸਕੇ। ਜਿਹਦੇ ਨਾਲ ਤੁਹਾਡੀ ਰੋਜ਼ ਲੜਾਈ ਰਹਿੰਦੀ ਹੈ, ਉਸ ਘਰਾਣਿਆਂ ਨਾਲ ਲੜਾਈ ਰਹਿੰਦੀ ਹੈ। ਪੂਰੇ ਪੰਜਾਬ ਦੇ ਟੋਲ ਪਲਾਜ਼ੇ ਦੇ ਮੁਲਾਜ਼ਮ, ਪੂਰੀ ਉਹਨਾਂ ਦੀ ਲੀਡਰਸ਼ਿਪ ਅੱਜ ਵੀ ਬੈਠੀ ਹੈ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਤਾਂ ਇਸ ਹਾਲਾਤ ਦੇ ਵਿੱਚ ਮੈਂ ਉਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਕੋਈ ਜ਼ਿਆਦਾ ਸਮਾਂ ਲਵਾਂ, ਮੈਨੂੰ ਠੀਕ ਨਹੀਂ ਲੱਗਦਾ, ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ। ਸਵਾਲ ਭਰਾਵੋ, ਐਮਐਸਪੀ ਗਾਰੰਟੀ ਕਾਨੂੰਨ, ਇਹ ਪਤਾ ਨਹੀਂ ਪੂਰੇ ਭਾਰਤ ਦੇ ਕੁਝ ਲੋਕਾਂ ਨੇ ਇਸ ਨੂੰ ਪੜ੍ਹਿਆ ਨਹੀਂ, ਵਿਚਾਰਿਆ ਨਹੀਂ, ਇਹ ਤੇ ਇਹ ਚਰਚਾ ਬਣਾ ਛੱਡੀ ਹੈ ਜੇ ਐਮਐਸਪੀ ਗਾਰੰਟੀ ਕਾਨੂੰਨ ਬਣ ਗਿਆ, ਪਤਾ ਨਹੀਂ ਬਹੁਤ ਤਕੜੇ ਕਿਸਾਨਾਂ ਦਾ ਫਾਇਦਾ ਹੋਣ ਵਾਲਾ ਹੈ। ਕੁਝ ਨਹੀਂ ਹੋਣ ਵਾਲਾ। ਭਾਰਤ ਸਰਕਾਰ 6 ਮਹੀਨਿਆਂ ਤੋਂ ਸਾਡੀਆਂ ਫਸਲਾਂ ਦਾ ਹਰ ਵਾਰੀ ਭਾਅ ਲਾਉਂਦੀ ਹੈ, ਅਸੀਂ ਉਹਨੂੰ ਰੱਦ ਕਰਦੇ ਆ ਸਾਰੇ। ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਘੱਟੋ ਘੱਟ ਸਮਰਥਨ ਮੁੱਲ ਦੇ ਵਿੱਚ ਸਰਕਾਰ ਵਾਧਾ ਕਰਦੀ ਹੈ, ਅਸੀਂ ਉਹਨੂੰ ਰੱਦ ਕਰਦੇ ਹਾਂ। ਤੇ ਉਹਦੇ ਨਾਲ ਚਾਹੁੰਦੇ ਕੀ ਆ? ਭਾਅ ਨਾ ਮੰਨਣ ਦੇ ਬਾਵਜੂਦ ਵੀ ਅਸੀਂ ਕਹਿੰਦੇ ਕਿ ਅੱਜ ਤੱਕ ਸਰਕਾਰ ਨੇ ਗਾਰੰਟੀ ਨਹੀਂ ਦਿੱਤੀ ਸਾਨੂੰ। ਘੱਟੋ ਘੱਟ ਜਿਹੜਾ ਸਮਰਥਨ ਮੁੱਲ ਤੈਅ ਕਰਦੇ ਆ, ਸਾਡੀ ਸਹਿਮਤੀ ਵੀ ਨਹੀਂ, ਸਰਕਾਰ ਆਪਦੀ ਮਰਜ਼ੀ ਨਾਲ ਤੈਅ ਕਰਦੀ ਹੈ, ਪਰ ਉਹਨੂੰ ਚੱਕ ਤਾਂ ਲਵੇ, ਸਾਡੀ ਇਹ ਮੰਗ ਹੈ। ਉਹ ਤੋਂ ਘੱਟ ਜਦੋਂ 5-5 ਕਿਲੋ, 10-10 ਕਿਲੋ ਸਾਡੇ ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਝੋਨੇ ਦੀ ਕਾਟ ਕਟਾਈ ਹੈ, ਅਸੀਂ ਇਹ ਕਹਿੰਦੇ ਕਾਨੂੰਨ ਤਾਂ ਦੇ ਦੇ ਸਰਕਾਰ। ਭਰਾਵੋ, ਇਹ ਮੰਗ ਹੈ, ਇਸ ਤੇ ਵੀ ਵਿਚਾਰ ਨਹੀਂ, ਇਸ ਤੇ ਵੀ ਰਾਏ ਨਹੀਂ ਬਣ ਰਹੀ। ਐਮਐਸਪੀ ਗਾਰੰਟੀ ਕਾਨੂੰਨ ਜਿੰਨਾ ਚਿਰ ਨਹੀਂ ਬਣਦਾ ਕਿ ਵਪਾਰੀਆਂ ਨੂੰ ਨੱਥ ਨਹੀਂ ਪਾ ਸਕਦੇ। ਠੀਕ ਹੈ, ਕਿਸੇ ਦੇ ਸਵਾਲ ਵੀ ਆਏ ਮੈਨੂੰ ਬਈ ਇਹਨਾਂ ਨਾਲ ਕਿਸਾਨਾਂ ਦੀ ਜੂਨ ਸੁਧਰ ਜੂਗੀ। ਜਦੋਂ ਅਸੀਂ ਪਹਿਲੇ ਹੀ ਕਹਿ ਰਹੇ ਹਾਂ ਕਿ ਸਮਰਥਨ ਮੁੱਲ ਘੱਟੋ ਘੱਟ ਸਰਕਾਰ ਤੈਅ ਕਰਦੀ ਹੈ, ਅਸੀਂ ਸਹਿਮਤ ਨਹੀਂ ਉਹਦੇ ਨਾਲ। ਅਸੀਂ ਕਹਿੰਦੇ ਹਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਅਸੀਂ ਕਹਿੰਦੇ ਹਾਂ ਕੀਮਤ ਸੂਚਕ ਮੁਤਾਬਕ ਭਾਅ ਦਿਓ, ਦੇਵੇ ਸਾਡੇ ਮੁਤਾਬਕ, ਫੇਰ ਹੀ ਅਸੀਂ ਕਹਾਂਗੇ। ਕਰਜ਼ੇ ਦੀ ਰਿਪੋਰਟ ਆਈ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਿ ਪੰਜਾਬ ਦੇ ਕਿਸਾਨਾਂ ਸਿਰ, ਹਰੇਕ ਪਰਿਵਾਰ ਦੇ ਸਿਰ 2 ਲੱਖ ਦਾ ਕਰਜ਼ਾ ਹੈ। ਭਰਾਵੋ, ਜਿਹੜੀ ਆਪਾਂ ਹਰੇਕ ਪਰਿਵਾਰ ਦੇ, ਕੋਈ ਇਹ ਨਾ ਸਮਝੇ ਵੀ ਮੈਂ ਤਾਂ ਦੇਣਾ ਨਹੀਂ, ਵੀ ਮੈਨੂੰ ਕੀ ਫਰਕ ਪੈਂਦਾ ਹੈ, ਪਰ ਫਿਰ ਸਾਡੇ ਦੂਜੇ ਭਰਾ ਤੇ 4 ਲੱਖ ਹੋ ਜਾਊਗਾ। ਹਰੇਕ ਪਰਿਵਾਰ ਦੇ 2 ਲੱਖ ਰੁਪਈਆ ਕਰਜ਼ਾ ਹੈ। ਚੜਾਇਆ ਕਿਹਨੇ ਹੈ? ਕਰਜ਼ਾ ਚੜਿਆ ਨਹੀਂ, ਕਰਜ਼ਾ ਇਹਨਾਂ ਦੇ ਸਿਆਸਤਦਾਨਾਂ ਨੇ ਚੜਾਇਆ। ਤੇ ਸਾਡੇ ਪਰਿਵਾਰਾਂ 'ਚ ਭਰਾਵੋ, ਸਾਡੀਆਂ ਭੈਣਾਂ ਬੈਠੀਆਂ ਨੇ, ਇੱਕ ਗੱਲ ਉੱਠਦੀ ਹੁੰਦੀ ਹੈ ਪਰਿਵਾਰ 'ਚ ਵੀ ਭਾਈ ਤੂੰ ਪੈਸੇ ਦੇਣੇ ਆ, ਪੈਸੇ ਵਾਲੇ ਘਰੋਂ ਮੁੜ ਰਹੇ ਨੇ ਤੇ ਲੀੜੇ ਬਹੁਤ ਵਧੀਆ ਪਾਈ ਰਹਿਣਾ, ਚੱਪਲਾਂ ਪਾ ਲੈ। ਤੇ ਸਾਡੇ ਪ੍ਰਧਾਨ ਮੰਤਰੀ ਨੂੰ ਸੰਗ ਨਹੀਂ ਆਉਂਦੀ ਕਿ ਸਾਰਾ ਦੇਸ਼ ਸਾਡਾ ਗਹਿਣੇ ਧਰਿਆ ਤੇ ਤੁਸੀਂ ਰੋਜ਼ ਐਮਐਲਏ, ਐਮਪੀ ਆਪਦੀਆਂ ਤਨਖਾਹਾਂ ਵਧਾਈ ਜਾਂਦੇ ਹੋ, ਵਿਧਾਨ ਸਭਾ, ਪਾਰਲੀਮੈਂਟ ਨਵੀਆਂ ਪਾਈ ਜਾਂਦੇ ਹੋ, ਤੇ ਸਾਡਾ ਕੋਈ ਕਿਸਾਨ ਪੈਸੇ ਦੇਣੇ ਹੋਣ ਘਰ ਦੀ ਮੁਰੰਮਤ ਵੀ ਨਹੀਂ ਕਰਾਉਂਦਾ। ਇਹਦੇ ਦੋਸ਼ੀ ਤੁਸੀਂ ਹੋ, ਕਿਸਾਨ ਨਹੀਂ। ਕਿਸਾਨ ਨੇ ਤਾਂ ਦੇਸ਼ ਭਰ ਦੇ ਵਿੱਚ ਜਦੋਂ ਭੁੱਖ ਮਾਰੀ ਸੀ, ਜਦੋਂ ਸਾਡਾ ਪ੍ਰਧਾਨ ਮੰਤਰੀ ਬਾਹਰਲੇ ਦੇਸ਼ਾਂ ਚੋਂ ਅਨਾਜ ਮੰਗਦਾ ਸੀ, ਸਾਡੇ ਕਿਸਾਨਾਂ ਨੇ ਤਾਂ ਅਨਾਜ ਪੈਦਾ ਕਰਕੇ ਭੁੱਖਮਾਰੀ ਤੋਂ ਬਚਾਇਆ। ਇਹਦੇ ਦੋਸ਼ੀ ਇੱਥੋਂ ਦੇ ਸਿਆਸਤ ਹੈ। ਮੈਂ ਜ਼ਿਆਦਾ ਨਾ ਬੋਲਦਾ ਹੋਇਆ ਭਰਾਵੋ, ਅੱਜ ਦੀ ਜਿਹੜੀ ਕਿਸਾਨ ਮਹਾਪੰਚਾਇਤ ਹੈ, ਇਹਨੂੰ ਐ ਨਾ ਮੰਨ ਕੇ ਜਾਇਓ ਕਿ 14 ਫਰਵਰੀ ਨੂੰ ਮੀਟਿੰਗ ਹੋਣ ਵਾਲੀ ਹੈ। ਇਹ ਨਾ ਕੋਈ ਪਹਿਲੀ ਸੀ ਨਾ ਮਗਰਲੀ ਹੈ। ਲੜਾਈ ਲੰਮੀ ਲੜਨੀ ਪਊ। ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋਣਗੀਆਂ, ਪਤਾ ਨਹੀਂ ਉਹਨਾਂ ਨੇ ਕੀ ਮਨ ਬਣਾਇਆ। ਆ ਜਿਹੜਾ ਭੁਲੇਖਾ ਉਹਨਾਂ ਦਾ ਵੀ ਇਹ ਤਾਂ ਪੰਜਾਬ ਤੇ ਕਿਸਾਨ ਹੀ ਮੰਗ ਰਹੇ ਨੇ, ਆ ਪੂਰੇ ਭਾਰਤ ਦੇ ਕਿਸਾਨ ਬੈਠੇ ਆ। ਤਾਂ ਇਸ ਮੰਗ ਤੋਂ ਅੱਜ ਲੜਾਈ ਤੋਂ ਐਦੋਂ ਵੀ ਜ਼ਿਆਦਾ ਤਿਆਰੀ ਕਰਕੇ ਚੇਤਨ ਰਹਿਣਾ। ਕਿਸੇ ਵੇਲੇ ਵੀ ਇੱਥੋਂ ਐਲਾਨ ਹੋ ਸਕਦਾ ਕਿ ਸਰਕਾਰ ਮੰਗ ਮੰਨਦੀ ਹੈ ਕਿ ਨਹੀਂ ਮੰਨਦੀ। ਭਰਾਵੋ, ਇਹ ਸ਼ਾਹ ਜਿਹੜਾ ਮਲੂਕਾਰ ਜੀ ਇਹ ਕਹਿਤਾ ਸੀ ਕਿ ਬਹੁਤ ਚਰਚਾ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਸਾਡੇ ਦੋਨਾਂ ਫੋਰਮਾਂ ਦਾ ਏਕਾ ਟੁੱਟ ਗਿਆ, ਤੁਸੀਂ ਤੀਜੇ ਨੂੰ ਨਹੀਂ ਰਲਾਉਂਦੇ। ਯਾਦ ਕਰਿਓ ਤਰੀਕ 13 ਤੇ 18, ਪੂਰੇ ਭਾਰਤ ਦੇ ਕਿਸਾਨ, ਪੂਰੇ ਭਾਰਤ ਦੇ ਲੋਕ ਇਹ ਚਾਹੁੰਦੇ ਨੇ ਕਿ ਇਕੱਠੇ ਹੋ ਕੇ ਲੜ ਕੇ ਦਿੱਲੀ ਨੂੰ ਵਧੋ। ਕਦੇ ਨਹੀਂ ਭੱਜੇ ਏਕਤਾ ਤੋਂ, ਕਦੇ ਨਹੀਂ ਭੱਜੇ ਏਕਤਾ ਤੋਂ। ਇਸੇ ਮੰਗਾਂ ਤੇ ਕਿ ਜਿਹੜੀਆਂ 12 ਮੰਗਾਂ ਤੇ ਸਾਡੀ ਸਹਿਮਤੀ ਬਣੀ ਆ ਦੋਨੇ ਫੋਰਮਾਂ ਦੀ, ਇਹ ਕੋਈ ਐਡੀ ਛੇਤੀ ਨਹੀਂ ਬਣੀ। 2 ਮਹੀਨੇ ਲਾਏ ਨੇ, ਆਪਣੀਆਂ ਤਰੀਕਾਂ ਤੈਅ ਕੀਤੀਆਂ ਨੇ, ਪਰ ਉਹ ਸਾਡੇ ਸਾਲ ਭਰ ਯਾਦ ਹੈ ਜਿਹੜੇ 13 ਤਰੀਕ ਨੂੰ ਸਾਡੇ ਤੇ ਗੋਲੇ ਚੱਲ ਰਹੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਹ ਤਿਆਰੀ 'ਚ ਹੈ, ਅਸੀਂ ਉਹਦਾ ਸਾਹਮਣਾ ਕਿਵੇਂ ਕਰਨਾ ਹੈ, ਇਹ ਆਉਣ ਵਾਲੇ ਦਿਨ ਆਉਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੈਠ ਜਾਓ, ਕਿਸੇ ਨੇ ਉੱਠਣਾ ਨਹੀਂ। ਇਹ ਤੋਂ ਬਾਅਦ ਪ੍ਰਧਾਨ ਜੀ ਨੇ ਸੰਬੋਧਿਤ ਹੋਣਾ ਹੈ। ਸੀਡੀ ਚੱਲ ਜੀ, ਥੋੜੇ ਜਿਹੇ ਸਮੇਂ 'ਚ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬਹੁਤ ਵੱਡੀ ਲਿਸਟ ਹੈ ਇੱਕ, ਮੇਰੇ ਕੋਲੇ ਨਾਮ ਨਹੀਂ ਅਨਾਉਂਸ ਕੀਤੇ ਜਾ ਸਕਦੇ ਦਾਨੀ ਸੱਜਣਾ ਦੇ, ਜਿਨ੍ਹਾਂ ਨੇ ਇਸ ਮੋਰਚੇ ਨੂੰ ਸਹਾਇਤਾ ਪਹੁੰਚਾਈ ਹੈ।